ਹਜੂਤ ਮਸ਼ਿਆਂ ਦੇ ਵਿਰੁੱਧ ਦੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੇ ਕੌਮੀ ਕਦਰੀਆਂ ਸੀਰੀਅਲ ਦੇ ਕੇ ਵਾਲ ਜੀ ਨੇ ਵਿਚਾਰ ਨਵੇਜ ਉੱਤੇ ਪਹਿਲੀ ਮਾਰਤ ਤੋਂ ਸ਼ੁਰੂ ਕੀਤਾ ਉਹਦੇ ਲਈ ਅੱਜ ਜਿਹੜੀਆਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਪਿੰਡਾਂ ਦੀਆਂ ਪੰਚਾਇਤਾਂ ਪਿੰਡ ਦੇ ਸਰਪੰਚ ਸਾਹਿਬਾਨ ਉਹਨਾਂ ਨੂੰ ਜਿਹੜਾ ਇਸ ਜੁੱਧ ਦੇ ਵਿੱਚ ਸ਼ਾਮਿਲ ਕੀਤਾ ਇਹ ਜੁੱਧ ਜਿਹੜਾ ਲੋਕਾਂ ਦਾ ਜੁੱਧ ਹੈ ਇਕੱਲੀ ਪੁਲਸ ਜਿਹੜੀ ਹੈ ਜਾ ਕੰਨੀ ਬੀਰੋਕ੍ਰੇਸੀ ਨੂੰ ਨਹੀਂ ਜਿੱਤ ਸਕਦੀ ਇਹ ਯੁੱਧ ਜਿਹੜਾ ਸਾਰੇ ਲੋਕ ਰਲ ਕੇ ਜਿਹੜਾ ਇਹ ਲੜਨਗੇ ਤੇ ਆਪਾਂ ਸਮਗਲਿਆਂ ਨੂੰ ਤੇ ਇਹ ਜਿਹੜੀ ਨਸ਼ੇ ਵਾਲੀ ਲਹਿਰ ਨੂੰ ਖਤਮ ਕਰਾਂਗੇ ਅੱਜ ਮੇਰੀ ਔਰ ਮੇਰੇ ਕਬੜ ਦੇ ਸਾਥੀ ਸੀਨੇ ਸਾਥੀ ਸਾਡੇ ਮੰਤਰੀ ਸਾਹਿਬ ਫਰਵਾਹਦ ਬਨੀਤ ਸਿੰਘ ਖੁਰਿਆ ਜੀ ਦੀ ਇੱਥੇ ਡਿਊਟੀ ਸੀਗੀ ਅਸੀਂ ਬੜੇ ਖੁਸ਼ ਹਾਂ ਬੜੇ ਬਹੁਤ ਵਧੀਆ ਢੰਗ ਦੇ ਨਾਲ ਪ੍ਰੋਗਰਾਮ ਹੋਇਆ ਔਰ ਮੈਨੂੰ ਆਸ ਹੈ ਤੇ ਲਾਜ਼ਮੀ ਸਾਰੇ ਐਮਐਲਏ ਸਹਬਾਨ ਸਾਰੇ ਆਏ ਸਾਰੇ ਐਮਐਲਏ ਸਹਬਾਨ ਡੀਸੀ ਐਸਐਸਬੀ ਸਾਰੇ ਰਲ ਕੇ ਅਸੀਂ ਪੰਜਾਬ ਦੇ ਵਿੱਚੋਂ ਤੇ ਫਰੋਲਪੁਰ ਦੇ ਵਿੱਚੋਂ ਇਹ ਨਸ਼ਾ ਜਿਹੜਾ ਖਤਮ ਕਰਾਂਗੇ ਔਰ ਦੂਜਾ ਵੀ ਸੱਦਾ ਦਿੱਤਾ ਕਿ ਕੱਲ ਬਿੱਤੀ ਰਾਤ ਜਿਹੜਾ ਇਹ ਪਾਣੀ ਦੇ ਉੱਤੇ ਦਾਕਾ ਮਾਰ ਦੀ ਕੋਸ਼ਿਸ਼ ਕੀਤੀ ਬੀਜੇਪੀ ਨੇ ਸਾਡੇ ਪਾਖੜਾ ਬਿਅਸ ਮੈਨੇਜਮੈਂਟ ਮੋਰ ਦੇ ਵਿੱਚ ਡਗਣਾ ਜੀ ਕਰਕੇ ਸਾਡਾ ਵੱਧੂ ਪਾਣੀ ਜਿਹੜਾ ਹਰਿਆਣੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਖਿਲਾਫ ਲੋਕਾਂ ਨੂੰ ਸੱਦਾ ਦਿੱਤਾ ਕਿ ਸਾਰੇ ਪੰਜਾਬੀਆਂ ਨੂੰ ਇਹਦੇ ਖਿਲਾਫ ਲੜਨਾ ਪਊਗਾ ਅਸੀਂ ਪਾਣੀ ਦਾ ਇੱਕ ਤੁਪਕਾ ਵੀ ਜਿਹੜਾ ਕਿਸੇ ਵੀ ਹੋਸਟੇਜ ਨੂੰ ਹਿੜਿਆਣੇ ਨੂੰ ਰਾਸਤਾ ਨੂੰ ਕੇ ਨੂੰ ਨਹੀਂ ਦੇ ਸਕਦੇ ਕਿਉਂਕਿ ਸਾਡੇ ਕੋਲ ਆਪਣੇ ਪੀਣ ਲਈ ਪਾਣੀ ਨਹੀਂਗਾ ਅੱਜ ਸੋਹਰੇ ਮਾਨ ਸਾਹਿਬ ਨੇ ਆਲ ਪਾਰਟੀ ਮੀਟਿੰਗ ਵੀ ਕੀਤੀ ਆ ਮੰਡੇ ਵਿਧਾਨ ਸਭਾ ਦਾ ਹੀ ਸੈਸ਼ਨ ਵੀ ਕਰ ਰਹੇ ਆ ਸੋ ਕੋਈ ਵੀ ਸਰਕਾਰ ਕੇਂਦਰ ਦੀ ਭਾਜਪੀ ਪੰਜਾਬ ਦੇ ਵਿੱਚ ਉਹ ਕੋਸ਼ਿਸ਼ ਕਰੂਗੀ ਕਿ ਇੱਕ ਤੁਪਕਾ ਪਾਣੀ ਲੈਣ ਦਾ ਉਹਦਾ ਜਬਰਦਸਤ ਜਿਹੜਾ ਉਹ ਵਿਰੋਧ ਹੋਊਗਾ ਉਹ ਵੀ ਸਾਡਾ ਨੂੰ ਸੱਦਾ ਦਿੱਤਾ ਹੈ ਕਿ ਆਪਾਂ ਨੂੰ ਇਸ ਜੋਦੀ ਲਈ ਵੀ ਜਰਾ ਪਿਆਰ ਹੋਣਾ ਚਾਹੀਦਾ ਪਰ ਜੀ ਜੀ ਐਮ ਜੀ ਦੇ ਉੱਪਰ ਸਰਕਾਰ ਕੀ ਕਹੋਗੇ ਕਿ ਨਾ 58% ਪਾਣੀ ਉਹਨਾਂ ਨੇ ਕਿਹਾ ਇਹ ਹੀ ਦੇਣਾ ਹੈ ਨਹੀਂ ਜੀ ਸਾਹਿਬ ਨਹੀਂ ਦੇਣ ਦੇ ਭਾਵੇਂ ਜੋ ਮਰਜ਼ੀ ਹੋਵੇ ਜੀ ਸਰਕਾਰ ਪੂਰੇ ਖੋਸ਼ਬਾਲਾ ਰੱਖੀ ਹੈ ਔਰ ਜਿਹਦੇ ਨਾਲ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਦੀ ਲੋੜ ਹੈ ਪੰਜਾਬ ਅਸੀਂ ਸਹਿਯੋਗ ਕਰ ਰਹੇ ਆ ਅਸੀਂ ਸਾਰੇ ਰਾਜ ਮਿਲ ਕੇ ਕਿਉਂਕਿ ਬਿਮਾਰੀ ਹੈ ਜਿਹੜੀ ਇਹ ਸਾਰਿਆਂ ਲਈ ਚਿੰਤਾਜਨਕ ਹੈ ਹਰ ਇੱਕ ਪੰਜਾਬ ਦਾ ਜੋ ਨਾਗਰਿਕ ਹੈ ਸਾਡੇ ਮਾਪੇ ਆ ਸਾਡੇ ਬੱਚੇ ਆ ਉਹਨਾਂ ਨੂੰ ਜਿਹੜੇ ਕੋਈ ਪੁੱਟੀ ਲੈਣ ਤੇ ਲੱਗਿਆ ਉਹਨਾਂ ਨੂੰ ਵੀ ਸਮਝਾਉਣ ਦੇ ਉਹਨਾਂ ਵਾਸਤੇ ਜਿਵੇਂ ਸਤਕਾਰਯੋਗ ਮੰਤਰੀ ਸਾਹਿਬ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਨੇ ਕਿਹਾ ਕਿ 5000 ਜਿਹੜੇ ਬੈਡਸ ਦੀ ਵੀ ਲੋੜ ਪੂਰੀ ਕੀਤੀ ਗਈ ਹੈ ਹੋਰ ਵੀ ਹੋਵੇ ਅਸੀਂ ਇਲਾਜ ਵੀ ਕਰਾਵਾਂਗੇ ਜਿਹੜੇ ਮਾੜੇ ਲੋਕ ਆ ਉਹਨਾਂ ਦੇ ਜਿਸ ਤਰ੍ਹਾਂ ਘਰ ਟਾਏ ਜਾ ਰਹੇ ਆ ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ ਉਦੋਂ ਵੀ ਸਖਤ ਸਜ਼ਾ ਦਵਾਈ ਜਾਂਦੀ ਹੈ 800 ਪੀਸ ਪਾਣੀ ਦੇੰਦੀ ਗੱਲ ਕੀਤੀ ਗਈ ਹੈ ਉਸ ਤੋਂ ਉੱਤੇ ਕੀ ਕਰੇ ਪਾਣੀ ਕਦੇ ਵੀ ਕੋਈ ਕਿਸੇ ਨੂੰ ਮੋੜਦਾ ਨਹੀਂ ਹੁੰਦਾ ਪਰ ਜੇ ਸਾਡੇ ਕੋਲੇ ਪਾਣੀ ਹੋਵੇ ਅਸੀਂ ਜ਼ਰੂਰ ਦੇ ਦਿੰਦੇ ਹੁਣ ਸਾਡੇ ਕੋਲੇ ਹੈ ਨਹੀਂ ੱੱਕੇ ਨਾਲ ਹੀ ਕੋਈ ਪਾਣੀ ਲੈਣਾ ਚਾਹੁੰਦਾ ਹੈ ਕਿਵੇਂ ਪੰਜਾਬ ਦੇ ਲੋਕ ਹਮੇਸ਼ਾ ਵੱਡੀ ਲੜਾਈ ਲੜਦੇ